ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ ਵੱਲੋਂ ਜੋ ਇਹ ਧਾਰਮਿਕ ਪ੍ਰੀਖਿਆ ਕਰਵਾਈ ਜਾ ਰਹੀ ਹੈ, ਇਹ ਪਿੰਡ ਰੈਕਾ ਇੱਕ ਸੈਂਟਰ ਬਣਾਇਆ ਸੀ, ਜਿਹਦੇ ਵਿੱਚ ਪਿੰਡ ਕੌਲਪੁਰ, ਚੱਕ ਅਤੇ ਟਾਂਡਾ, ਬੁਰਜ ਟਾਂਡਾ ਔਰ ਝੰਗ, ਉੱਧਰੋਂ ਮਘਾਲ, ਇਹਨਾਂ ਪਿੰਡਾਂ ਦੇ ਬੱਚੇ ਹਨ। ਇਹ ਜੋ ਇੱਥੇ ਇਕੱਠੇ ਹੋ ਕੇ ਪ੍ਰੀਖਿਆ ਦੇ ਰਹੇ ਹਨ। ਇਸੇ ਸੰਬੰਧ ਦੇ ਵਿੱਚ ਸਾਡੇ ਹੋਰ ਜਿਹੜੇ ਜਿਨ੍ਹਾਂ ਬੱਚ ਮੁੰਡਿਆਂ ਨੇ, ਜਿਨ੍ਹਾਂ ਨੇ ਇੱਥੇ ਬਹੁਤ ਮਿਹਨਤ ਕੀਤੀ, ਇਹਨਾਂ ਬੱਚਿਆਂ ਨੂੰ ਤਿਆਰ ਕੀਤਾ, ਆਪਣਾ ਸਿਲੇਬਸ ਜੋ ਹੈ, ਇਹਨਾਂ ਦੀਆਂ ਕਲਾਸਾਂ ਚਲਾਈਆਂ। ਆਓ ਉਹਨਾਂ ਵੀਰਾਂ ਨਾਲ ਗੱਲ ਕਰਦੇ ਹਾਂ। ਵੀਰ ਜੀ, ਵੀਰ ਜੀ ਹਰਵਿੰਦਰ ਸਿੰਘ ਨਾਲ ਗੱਲ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਇਹ ਸੇਵਾ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਕ ਬੜਾ ਵੱਡਾ ਉਪਰਾਲਾ ਕੀਤਾ, ਜਿਹੜਾ ਕਿ ਬੜਾ ਲੋੜੀਂਦਾ ਕਦਮ ਵੀ ਹੈ ਅੱਜ ਦੇ ਸਮੇਂ ਦੇ ਵਿੱਚ ਕਿ ਬੱਚਿਆਂ ਦਾ ਧਾਰਮਿਕਤਾ ਵੱਲ ਜਿੱਥੇ ਰੁਝਾਨ ਦਿਨੋਂ ਦਿਨ ਘਟਦਾ ਜਾ ਰਿਹਾ, ਇਹ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਆ ਉਹ ਬੱਚਿਆਂ ਵਿੱਚ ਧਾਰਮਿਕਤਾ ਦੀ ਜਿਹੜੀ ਇੱਕ ਸਾਡੀ ਪਛਾਣ ਆ, ਜਿਹੜੀ ਧਾਰਮਿਕਤਾ ਦੀ ਜਿਹੜੀ ਐਜੂਕੇਸ਼ਨ ਆ, ਉਹ ਬੱਚਿਆਂ ਦੇ ਵਿੱਚ ਉਸਦੀ ਇੱਕ ਡਿਵੈਲਪਮੈਂਟ ਹੋਵੇਗੀ, ਇੱਕ ਨੀਂਹ ਪੱਥਰ ਹੋਵੇਗਾ। ਸੋ ਇੱਦਾਂ ਦੇ ਉਪਰਾਲੇ ਹੋਰ ਵੀ ਜਿਹੜੀਆਂ ਸਾਡੀਆਂ ਸੰਸਥਾਵਾਂ ਜਿੰਨੀਆਂ ਵੀ ਸਿੱਖ ਪੰਥ ਦੇ ਵਿੱਚ ਸਰਗਰਮ ਹਨ, ਚੱਲ ਰਹੀਆਂ ਹਨ, ਸਾਰਿਆਂ ਨੂੰ ਇਸ ਇਹ ਇਹ ਇਸ ਰੁਝੇਵੇਂ ਵੱਲ ਧਿਆਨ ਦੇਣਾ ਚਾਹੀਦਾ ਹੈ। ਬਲਕਿ ਸਾਡੇ ਬਹੁਤੇ ਅਸੀਂ ਦੇਖਿਆ ਜਿਹੜੀਆਂ ਸੰਸਥਾਵਾਂ ਹਨ, ਉਹ ਵੱਡੇ ਗੁਰੂ ਘਰਾਂ ਦੀ ਇਮਾਰਤਾਂ ਅਤੇ ਹੋਰ ਜਿਹੜੇ ਲੰਗਰਾਂ ਵੱਲ ਆਪਣਾ ਵੱਧ ਧਿਆਨ ਦੇ ਰਹੇ ਹਨ, ਜਦ ਕਿ ਇਹ ਸਭ ਤੋਂ ਉੱਤਮ ਕਦਮ ਤੇ ਸਭ ਤੋਂ ਪਵਿੱਤਰ ਕਦਮ ਹੈ। ਸੋ ਇਹ ਇੱਕ ਬੜਾ ਵੱਡਾ ਉਹਨਾਂ ਦਾ ਉਪਰਾਲਾ ਹੈ ਕਿ ਡਿਸਟਰਿਕਟ ਸਾਂਬਾ ਦੇ ਵਿੱਚ ਅੱਜ ਰੈਕਾ ਸੈਂਟਰ ਵਿਖੇ ਸਾਰੇ ਹੀ ਪਿੰਡਾਂ ਦੇ ਬੱਚੇ ਜਿਹੜੇ ਇਕੱਤਰ ਹੋ ਕੇ ਆਪਣਾ ਜਿਹੜਾ ਉਹ ਟੈਸਟ ਦੇ ਰਹੇ ਹਨ, ਐਗਜ਼ਾਮੀਨੇਸ਼ਨ ਹੈ ਇਹਨਾਂ ਦਾ ਅੱਜ। ਸੋ ਇੱਥੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਰੈਕਾ ਦਾ ਵੀ ਬਹੁਤ ਧੰਨਵਾਦ ਤੇ ਗੁਰਮਤਿ ਚੇਤਨਾ ਸਭਾ ਦਾ ਵਿਸ਼ੇਸ਼ ਕਰਕੇ, ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਤਿਆਰ ਕੀਤਾ। ਸੋ ਸਾਰਿਆਂ ਦਾ ਬਹੁਤ ਧੰਨਵਾਦ ਤੇ ਇੱਦਾਂ ਦੇ ਕਦਮ ਜਿਹੜੇ ਆ ਇਹ ਸਾਰੀਆਂ ਸੰਸਥਾਵਾਂ ਨੂੰ ਅਤੇ ਗੁਰੂ ਘਰਾਂ ਦੀਆਂ ਕਮੇਟੀਆਂ ਨੂੰ ਵੱਧ ਤੋਂ ਵੱਧ ਚੁੱਕਣੇ ਚਾਹੀਦੇ ਹੈ। ਇਹੋ ਹੀ ਸਾਡਾ ਸਭ ਤੋਂ ਉੱਚਾ ਕੰਮ ਆ ਤੇ ਸਭ ਤੋਂ ਪਵਿੱਤਰ ਕੰਮ ਵੀ ਇਹੋ ਹੀ ਹੈ। ਤੇ ਐਸੇ ਕਾਰਜ ਦੇ ਲਈ ਗੁਰੂ ਨਾਨਕ ਸਾਹਿਬ ਨੇ ਜਿਹੜਾ ਧਰਮਸ਼ਾਲਾ ਜਿਹੜਾ ਲਫ਼ਜ਼ ਸੀ ਉਹ ਉੱਥੇ, ਕਿਉਂਕਿ ਧਰਮ ਦੀ ਸੰਗਤ, ਧਰਮ ਦੀ ਸਿਖਲਾਈ ਹੁੰਦੀ ਸੀ, ਤਾਂ ਤ- ਸਾਡੇ ਗੁਰੂ ਘਰ ਦਾ ਕਨਸੈਪਟ ਦੂਰ ਦਾ, ਪਹਿਲੇ ਧਰਮਸ਼ਾਲਾ ਹੈ। ਗੁਰੂ ਘਰ ਇੱਕ ਸੰਗਤੀ ਧਰਮ ਹੈ, ਤਾਂ ਹੀ ਉਹ ਦੇਖੋ ਦੁਨੀਆ ਦੇ ਹਰ ਜਿਹੜਾ ਧਾਰਮਿਕ ਕੇਂਦਰ ਹੈ ਉਹ ਉਚਾਈ ਦੇ ਵਿੱਚ ਹੁੰਦਾ ਹੈ। ਗੁਰੂ ਘਰ ਹਮੇਸ਼ਾ ਹੌਰੀਜ਼ੈਂਟਲ ਹੁੰਦਾ ਹੈ, ਇਹ ਚੌੜਾਈ ਦੇ ਵਿੱਚ ਹੁੰਦਾ ਹੈ। ਉਸ ਦਾ ਕਾਰਨ ਇਹ ਹੈ ਕਿ ਉੱਥੇ ਸੰਗਤ ਬਹਿ ਸਕੇ। ਸਿੱਖ ਧਰਮ ਇੱਕ ਸੰਗਤੀ ਧਰਮ ਆ।
ਤੇ ਸਿੱਖ ਦੀ ਪਛਾਣ ਹੀ ਸੰਗਤ ਦੇ ਵਿੱਚੋਂ ਹੁੰਦੀ ਹੈ। ਤੇ ਇਹ ਸਾਰੀਆਂ ਜਿਹੜੀਆਂ ਗਿਆਨ ਨੂੰ ਗਿਆਨ ਜਿਹੜੀ ਗਿਆਨ ਦੀ ਪਰੰਪਰਾ ਹੈ, ਇਹਨੂੰ ਭਾਰਤ ਦੇ ਵਿੱਚ ਮੁੜ ਉਜਾਗਰ ਕਰਨ ਦੇ ਵਿੱਚ ਜਿਹੜਾ ਸਿੱਖੀ ਦਾ ਬੜਾ ਵੱਡਾ ਯੋਗਦਾਨ ਹੈ। ਤੇ ਅੱਜ ਇਹ ਇਹ ਜਿਹੜੇ ਉਪਰਾਲੇ ਜਿਹੜੇ ਛੋਟੇ ਛੋਟੇ ਇਹਨਾਂ ਸੰਸਥਾਵਾਂ ਵੱਲੋਂ ਕੀਤੇ ਜਾ ਰਹੇ ਆ, ਇਹ ਬੜੇ ਹੀ ਵਿਸ਼ੇਸ਼ ਤੇ ਵੱਡੇ ਜਿਹੜੇ ਆ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਰੁਝਾਨ ਲੈ ਕੇ ਆਉਣਗੇ ਤੇ ਇਹਦਾ ਬਹੁਤ ਵੱਡਾ ਫਲ ਜਿਹੜਾ ਉਹ ਪੂਰੀ ਕੌਮ ਦੀ ਜਿਹੜੀ ਉਹ ਸੇਵਾ ਇਹ ਬੱਚੇ ਕਰਨਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਵੀਰ ਜੀ ਹਰਵਿੰਦਰ ਸਿੰਘ ਜੀ ਪਿੰਡ ਰੈਕਾ ਤੋਂ। ਔਰ ਇਸ ਵਾਰ ਅਸੀਂ ਹੋਰ ਟਰਾਈ ਕੀਤੀ ਹੈ, ਛੋਟੇ ਬੱਚੇ ਜਿਹੜੇ ਜਿਨ੍ਹਾਂ ਨੂੰ K G, U K G, second, third ਵਾਲੇ ਜਿਹੜੇ ਬੱਚੇ ਨੇ, ਉਹਨਾਂ ਦਾ ਵੀ ਅਸੀਂ ਇਸ ਵਾਰ ਟੈਸਟ ਰੱਖਿਆ ਸੀ, ਇੱਕ ਪੇਪਰ ਬਣਾਇਆ ਸੀ। ਆਹ ਦੇਖੋ, ਇਹ ਬੱਚਿਆਂ ਨੇ ਲਿਖਿਆ ਪੰਜਾਂ ਪਿਆਰਿਆਂ ਦੇ ਨਾਂ, ਚਾਰ ਸਾਹਿਬਜ਼ਾਦਿਆਂ ਦੇ ਨਾਮ ਔਰ ਦੇਸੀ ਮਹੀਨਿਆਂ ਦੇ ਨਾਮ। ਉਸ ਤੋਂ ਬਾਅਦ ਪਹਿਲੀ ਪੌੜੀ ਦਾ ਸ਼ਬਦ ਅਰਥ ਲਿਖੇ ਨੇ। ਇਹ ਇਸ ਬਾਰੇ ਜਿਹੜਾ ਅਸੀਂ ਇੱਕ ਅਲੱਗ ਕੀਤਾ, ਕੁਛ ਬੱਚੇ ਜਿਹੜੇ ਵਿੱਚ ਇਹ ਨੇ। ਅਤੇ ਆਓ ਹੁਣ ਅਸੀਂ ਗੱਲ ਕਰਦੇ ਹਾਂ ਜਿਹੜੇ।